ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ ਤੇ ਦੋ ਹੀ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਇੱਕ ਗਾਂ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ, ਇੱਕ ਮੱਝ ਗੱਭਣ ਤੁਹਾਨੂੰ ਦਿਖਾਵਾਂਗੇ, ਇੱਕ ਆ ਨੀਲੀ ਦੀ ਮੱਝ ਬੱਚੇ ਤੋਂ ਬਿਨਾਂ ਤੇ ਇੱਕ ਆ ਵੀ ਗਾਂ ਤੁਹਾਨੂੰ ਗੱਭਣ ਤੁਹਾਨੂੰ ਦਿਖਾਉਣੀ ਤਿਆਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ, ਮਾਲ ਜੱਗਿਆ ਭਾਜੀ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਾਂਜੀ। ਨਾ ਭਾਜੀ ਡਿਪਟੀ ਜੇ, ਪਿੰਡ ਚੱਕ ਮਿਸ਼ੀ ਖਾਂ, ਸੀ ਵਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ ਜੀ, ਤੇ ਸ਼ੁਰੂਆਤ ਫਿਰ ਤੋਕੜ ਗੱਭਣ ਗਾਂ ਤੋਂ ਕਰ ਲਈ।
ਹਾਂਜੀ। ਤੋਕੜ ਗੱਭਣ ਤੋਂ ਕਰੋ ਭਾਜੀ।
ਠੀਕ ਹੈ, ਬਾਕੀ ਕੱਦ ਕਾਠ ਵੀ ਚੰਗਾ ਤੇ ਉਤਰਾ ਵੀ ਸਾਂਭੀ ਸੁੰਭੀ ਵੀ ਚੰਗੀ ਆ।
ਬੜੀ ਭਾਜੀ ਵੱਛੀ ਆ ਤੇ।
ਠੀਕ ਹੈ, ਇੱਕ ਲਾਗੇ ਛਾਂਗ ਜੀ ਲੱਗੀ ਹੈ ਨਾ ਇਹਦੇ।
ਹਾਂਜੀ, ਉਹ ਉਤਰਾ ਹੀ ਇਹ ਭਾਜੀ ਤਿਲ ਜੇ, ਤਿੰਨ ਥਣ ਜੇ ਦੇ।
ਠੀਕ, ਅੱਛਾ, ਤਿੰਨ ਹੀ ਥਣ ਇਹਦੇ। ਠੀਕ ਹੈ,
ਹਾਂਜੀ, ਐ ਪੂਣੀ ਵਰਗੇ ਤਿੰਨ ਥਣ ਇੱਧਰ ਦੇਖੋ। ਪੋਲੀ ਐਡੀ ਆ ਨਾ, ਇਹਦਾ ਮਗਰਲਾ ਥਣ ਨਹੀਂ ਜੇ ਚੱਲਦਾ।
ਕਿਹੜਾ ਥਣ ਨਹੀਂ ਚੱਲਦਾ ਇਹਦਾ?
ਆਹ ਦੇਖੋ, ਆਹ ਥਣ ਚ ਚੱਲਦਾ ਨਹੀਂ ਇਹਦਾ।
ਠੀਕ ਹੈ ਜੀ, ਉਹ ਨਹੀਂ ਚੱਲਦਾ।
ਹਾਂਜੀ, ਬਾਕੀ ਭਾਜੀ ਕੋਈ ਨਾੜ ਗਿਲਟੀ ਨਹੀਂ ਹੈਗੀ, ਕੁਝ ਨਹੀਂ ਹੈਗਾ।
ਅੱਛਾ,
ਮੰਨ ਲਓ ਪਾਣੀ ਜਿਹਾ ਨਿਕਲਦਾ ਇਹਦੇ ਵਿੱਚੋਂ।
ਠੀਕ ਆ।
ਹਾਂਜੀ, ਬਾਕੀ ਗਾਂ ਦਾ ਮੰਨ ਲਓ ਥਣ ਅਗਲੇ ਸੂਏ ਡਾਕਟਰ ਨੇ ਆਖਿਆ ਵੀ ਚੱਲੂਗਾ ਸਭ।
ਕਿੰਨੇ ਚਿਰ ਦੀ ਗੱਭਣ ਜੇ?
ਇਹ ਭਾਜੀ ਸੱਤਾਂ ਮਹੀਨੇ ਦੀ ਗੱਭਣ ਜੇ ਤੇ ਪੰਜ ਕਿਲੋ ਦੁੱਧ ਜੇ ਥੱਲੇ।
ਚੈੱਕ ਪਾਸ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ, ਪੱਕਾ ਦੁੱਧ ਭਾਜੀ ਆਪਾਂ ਦੱਸਦੇ ਹਾਂ, ਕਈ ਵੀਰ ਮੁੜ ਕੇ ਪੰਜ ਦਾ ਕਹਿੰਦੇ ਚਾਰ ਹੋਊਗਾ ਜਾਂ ਤਿੰਨ ਹੋਊਗਾ, ਪੰਜ ਲੀਟਰ ਦੁੱਧ ਹੈਗਾ ਥੱਲੇ।
ਅੱਛਾ, ਠੀਕ ਆ,
ਪਾਈਆ ਖੰਡ ਘੱਟ ਸਕਦਾ ਕਿਉਂ ਵੀ ਇਹ ਦਿਲ ਨਹੀਂ ਜਲਾਉਣ ਡਈ। ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ, ਗਾਂ ਖੜੇ ਕਰੀ ਮਿਲ
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਵਾ ਜਿਹੜਾ ਇਹਦਾ, ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ, ਵੈੜ ਸੋਹਣੀ ਆ। ਬਾਕੀ ਇਹ ਵੀ ਥਣ ਦੀ ਜਿਹੜੀ ਜੋ ਵੀ ਆ ਵੀਰ ਜੀ ਉਹਨਾਂ ਨੇ ਦੱਸਤਾ ਆਪਾਂ ਨੂੰ।
ਦੇਖੋ ਭਾਜੀ,
ਬਾਕੀ ਦੇ ਇਹਨੇ ਤੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਨਾ।
ਇਹ ਭਾਜੀ ਸੱਜਰ ਨੇ ਦੁੱਧ ਝੂਠ ਮਾਰਨ ਨਾ ਦਿੱਤਾ।
ਅੱਛਾ, ਕਿੰਨਾ ਕੁ ਦੁੱਧ ਕੱਢਿਆ?
ਹਾਂਜੀ, ਉਹਨਾਂ ਕਿਹਾ ਵੀ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਸੀ ਪਹਿਲੇ ਸੂਏ ਯਾਰ ਕਿ ਦੂਜੇ ਸੂਏ ਵੱਛੀ ਸੂਣੀ ਆ।
ਅੱਛਾ, ਠੀਕ ਆ।
ਪਚਵੰਜਾ ਹਜ਼ਾਰ ਦੀ ਆਈ ਹੈ ਖਰੀਦ ਉਹਨਾਂ ਦੀ।
ਅੱਛਾ,
ਤੇ ਯਾਰ ਕੀ ਕਹਿੰਦੇ ਚਲੋ ਦੇ ਦਿੰਦੇ ਆ, ਕੋਈ ਗੱਲ ਨਹੀਂ, ਗੱਭਣ ਚੈੱਕ ਪਾਸ ਕਰਾ ਲਈ ਆ, ਇੱਕੇ ਘਰੋਂ ਜੋੜਾ ਲਿਆ ਉਹਦਾ।
ਤੇ ਠੀਕ ਆ, ਤੇ ਮੁੱਲ ਫਿਰ ਗਾਂ ਦਾ
ਹਾਂਜੀ, ਗਾਂ ਦਾ ਭਾਜੀ ਮੁੱਲ ਕਿੰਨਾ ਕਰਕੇ ਤੁਸੀਂ ਦੱਸ ਦਿਓ।
ਜੇ ਅੱਜ ਹੀ ਕਰੀਏ?
ਭਾਜੀ ਪਤਾ ਗੱਲ, ਉਹਨਾਂ ਵੀਰਾਂ ਨੇ ਕਿਹਾ ਵੀ ਸਾਨੂੰ ਪੈਂਤੀ ਹਜ਼ਾਰ ਦੀ ਗਾਂ ਦੇ ਦਿਓ ਜਿੱਦਣ ਮੰਨ ਲਓ ਗਾਂ ਪੂਰੀ ਫਸ ਗਈ।
ਅੱਛਾ
ਅਜੇ ਵੀ ਮੰਨ ਲਓ ਤਿੰਨਾਂ ਥਣਾਂ ਚੋਂ ਗਾਂ ਦੁੱਧ ਨਾ ਬਹੁਤਾ ਨਹੀਂ ਤੇ ਤੇਰਾਂ ਚੌਦਾਂ ਕਿਲੋ ਦੁੱਧ ਨਹੀਂ ਮਰਦੀ।
ਅੱਛਾ,
ਹਾਂਜੀ, ਹੁਣ ਭਾਜੀ ਕਿੰਨੇ ਦੀ ਦਈਏ ਦੱਸੋ? ਪੰਜੀ ਹਜ਼ਾਰ ਦੀ ਦੇ ਦਈਏ,
ਜੇ ਅੱਜ ਹੀ ਪੰਜੇ ਚ ਕਰੀਏ ਮਾਨਤਾ ਨੇ ਪੰਜ।
ਵੀਹ ਦੀ ਦੇ ਦਈਏ, ਵੀਹ ਹਜ਼ਾਰ ਦੀ ਵੀ ਕੀ ਕੋ ਕਰਾ ਲਓ, ਕੋਈ ਗੱਲ ਨਹੀਂ ਮਾਨ।
ਅੱਛਾ, ਵੀਹ ਹਜ਼ਾਰ ਦੀ। ਵਿੱਕੀ ਭਾਜੀ ਕਰੋ ਜੈਸ ਨਾ ਫਿਰ।
ਸੋਲਾਂ ਹਜ਼ਾਰ ਦੀ ਵੀਰ ਜੀ ਜੈਸ ਨੂੰ।
ਅੱਛਾ, ਸੋਲਾਂ ਹਜ਼ਾਰ ਦੀ।
ਹਾਂਜੀ ਹਾਂਜੀ।
ਚਲੋ।
ਹੋਰ ਭਾਜੀ ਪੰਜ ਸੌ ਛੋੜ, ਪੰਜ ਸੌ ਹੋਰ ਛੋੜ, ਸਾਢੇ ਪੰਦਰਾਂ ਹਜ਼ਾਰ ਦੀ ਜੇਕਰ ਚੰਗੀ ਲੱਗਦੀ ਨਾ ਤੇ ਫੋਨ ਲਾ ਲੇਗਾ ਵੀ ਸਾਢੇ ਪੰਦਰਾਂ ਹਜ਼ਾਰ ਦੀ ਭਾਜੀ ਕੀ ਆਉਣ ਡਿਆ ਤੁਹਾਨੂੰ ਪਤਾ।
ਅੱਛਾ, ਠੀਕ ਆ।
ਬਾਕੀ ਵੀਰ ਜੀ ਕੋਈ ਵੀਰ ਆਵੇ ਆਪਣਾ ਇੱਥੇ ਤੇ ਚੈੱਕ ਕਰਕੇ ਖੜਨ।
ਹਾਂਜੀ ਹਾਂਜੀ। ਨਾਲੇ ਮਹੀਨੇ ਦੇ ਦੋ ਹੀ ਰਹਿ ਗਏ ਇਹਦੇ।
ਹਾਂਜੀ ਹਾਂਜੀ ਹਾਂਜੀ।
ਦੋ ਭਾਜੀ ਮਹੀਨੇ ਰਹਿੰਦੇ ਜੇ।
ਤੇ ਇਹੋ ਵੀਰ ਜੀ ਤੁਸੀਂ ਵੀ ਘੜੀ ਦੀ ਘੜੀ ਆਉਣਾ, ਵੀਡੀਓ ਬਣਾ ਕੇ ਗਾਂਹ ਜਾਣਾ, ਜਿੰਨੇ ਆਉਣਾ ਆਪਣੇ ਪੈਸੇ ਦੇਣੇ, ਇੱਥੇ ਆਣ ਕੇ ਆਪਣਾ ਤਸੱਲੀ ਕਰਨਾ।
ਠੀਕ ਹੈ ਜੀ। ਆਪਣੀ ਤਸੱਲੀ ਕਰਕੇ ਹਨਾ ਵੇਚ ਆ ਕੇ ਖੜੇ।
ਹਾਂਜੀ, ਜਿਹੜੀ ਚੀਜ਼ ਵੀਰ ਜੀ ਹੁੰਦੀ ਹੈ ਅਸੀਂ ਵੀਡੀਓ ਦੇ ਵਿੱਚ ਦੱਸ ਦਿੰਦੇ ਆ। ਤੇ
ਹਾਂਜੀ, ਚਲੋ ਫਿਰ ਜਿਹੜੀ ਆ ਹੁਣ ਦੂਸਰੇ ਨੰਬਰ ਤੇ ਆ, ਇਹ ਕਿੰਨਾ ਕੁ ਖੜਦੀ ਟਾਈਮ?
ਇਹ ਭਾਜੀ ਘਰ ਵਾਲਿਆਂ ਦੇ ਵੀ ਢਾਈ ਮਹੀਨੇ ਮੱਝ ਸਾਡੀ ਖੜਦੀ ਆ, ਤੇ ਚੈੱਕ ਆਪਾਂ ਇਹ ਵੀ ਕਰਾਈਏ, ਜੋੜਾ ਇੱਕੇ ਘਰੋਂ ਲਿਆ, ਜੋੜਾ ਹੀ ਉਹਨਾਂ ਦੇ ਘਰੋਂ ਚੈੱਕ ਕਰਾਇਆ ਤੇ ਡਾਕਟਰ ਅਸੀਂ ਆਪਣਾ ਖੜਿਆ ਜੀ।
ਅੱਛਾ, ਤੇ ਤੇ ਦੁੱਧ ਨਹੀਂ ਦਿੰਦੀ ਹਨਾ?
ਦੁੱਧ ਨਹੀਂ ਭਾਜੀ ਦਿੰਦੀ, ਥਾਣ ਥੂਣ ਮੰਨ ਲਓ ਅਸੀਂ ਪਾਸ ਪੂਸ ਕਰ ਲਾ ਦਾਂਗੇ ਜਿਹਨੂੰ ਆਖੋਗੇ।
ਤੋਰੋ
ਹਾਂਜੀ, ਕੋਈ ਥਾਣ ਪਾਸ ਕਰ ਲਏ ਆਪਣੇ ਇੱਥੇ ਆ ਗਏ।
ਤੋਰੋ ਫਿਰ ਇੱਕ ਵਾਰੀ। ਤੇ ਇਹਨੇ ਉਤਰਾ ਸੱਜਣ ਨੇ ਕਿੰਨਾ ਕੁ ਦੁੱਧ ਕੱਢਿਆ?
ਇਹਨੇ ਭਾਜੀ ਦਿੱਤਾ ਜੀ ਤੇਰਾਂ ਚੌਦਾਂ ਕਿਲੋ ਦੁੱਧ।
ਤੋਰੋ ਫਿਰ।
ਹਾਂ, ਇਹ ਭਾਜੀ ਪਚਾਸੀ ਹਜ਼ਾਰ ਦੀ ਮਹੀਂ ਆਈ, ਵੇਖੋ ਮਹੀਂ ਦਾ ਐਨ ਲੇਵਾ ਲੂਆ ਬੜਾ ਸੋਹਣਾ ਬਣਾਉਂਦੀ ਏ। ਹਾਂ, ਉਹ ਢਿੱਲਾਂ ਢੁੱਲਾਂ ਬੜੀਆਂ ਸੋਹਣੀਆਂ ਮਹੀਂ ਦੀਆਂ। ਅੱਜ ਭਾਜੀ ਨਿੱਘੇ ਨਿੱਘੇ ਰੇਟ ਕਰ ਦਨੇ ਆ।
ਠੀਕ ਹੈ।
ਅੱਜ ਵੀਰ ਜੀ ਦੋਵੇਂ ਡੰਗਰ ਕਮੇਟੀਆਂ ਦੇ ਭਾਅ ਦੇਣੇ ਆ।
ਅੱਛਾ,
ਹਾਂਜੀ,
ਹਾਂ, ਅੱਜ ਭਾਜੀ ਨਿੱਘੇ ਨਿੱਘੇ ਰੇਟ ਆ।
ਠੀਕ ਹੈ,
ਫੋਨ ਤੇ ਮੇਰਾ ਵੀਰ ਭਰਾ ਕਰੇ ਵੀਰ ਜੀ, ਅੱਜ ਪਤਾ ਹੀ ਨਹੀਂ ਕਿੱਥੇ ਕਿੱਥੇ ਗੇਮਾਂ ਜੜ ਜਾਣੀਆਂ ਜੀ।
ਠੀਕ ਆ।
ਤੇ ਜੇ ਸੂਏ ਭਾਜੀ ਸੁਣਾ ਨੇ।
ਤੀਸਰਾ ਸੂਆ ਜਿਹੜਾ ਇਹਨੇ ਸੂਣਾ ਤੇ ਬਾਕੀ ਥੱਲਿਓਂ ਚੰਗੀ ਭਰਨੀ ਆ।
ਹਾਂਜੀ, ਇੱਕੇ ਘਰੋਂ ਇੱਕੇ ਘਰੋਂ ਭਾਜੀ ਜੋੜਾ ਲਿਆ ਹੈ।
ਠੀਕ ਹੈ,
ਬੜੇ ਚੰਗੇ ਡੰਗਰ ਵੀਰਾਂ ਨੇ ਰੱਖੇ ਆ। ਹੁਣ ਆਂਦੇ ਸੱਜਰ ਸੁੱਜਰ ਪਾਉਣੇ ਡੰਗਰ, ਤੁਹਾਨੂੰ ਪਤਾ ਹੋ ਜਾਂਦਾ ਵਾਧਾ ਘਾਟਾ, ਤੇ ਜਿਨ੍ਹਾਂ ਨੂੰ ਵੀਰਾਂ ਨੂੰ ਲੋੜ ਆ ਉਹਨਾਂ ਲੈ ਲੈਣੀ ਆ।
ਠੀਕ ਹੈ। ਤੇ ਮੁੱਲ ਫਿਰ?
ਮੁੱਲ ਭਾਜੀ ਇਹਦਾ ਪਚਵੰਜਾ ਹਜ਼ਾਰ ਜੀ। ਹਾਂਜੀ,
ਅੱਛਾ, ਤੇ ਇਹ ਕਿੰਨੇ ਦੀ ਦੇਣੀ?
ਪੰਜਾਹ ਦੀ ਦੇ ਦਈਏ।
ਪੰਜਾਹ ਦੀ ਦੇਣੀ ਕਿ ਭਾਜੀ ਕਰਨੀ ਕੋਈ ਛੋਟ ਛਾਟ ਹੋਰ?
ਸੰਤਾਲੀ ਦੀ ਵੀਰ ਜੀ ਦੇਣੀ ਆ, ਦੋ ਨੰਬਰ ਦੇ ਵੀਰ ਜੀ ਭਾ ਦੇਣੀ ਮੱਝ ਆਪਾਂ ਇੱਕ।
ਅੱਛਾ ਅੱਛਾ, ਸੰਤਾਲੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ ਵੀਰ ਜੀ, ਉਹਨੇ ਦੀ ਆ।
ਹੋਰ ਭਾਜੀ ਮਾਨ ਤਾਨ ਕਰਾਂਗੇ।
ਤੇਰੇ ਥਾਂ ਤੁਹਾਨੂੰ ਓਕੇ ਸਾਰੇ?
ਭਾਜੀ ਥਾਣ ਕੋਈ ਟੇਪਲੇ ਆ ਗਏ, ਆਪਾਂ ਟੇਪ ਕੇ ਲੈ ਆਂਦੇ ਆ।
ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਕੋਈ ਟੇਪਲੇ ਆ ਗਏ ਬਾਕੀ ਇਹ
ਤੇ ਠੀਕ ਹੈ।
ਹੋਰ ਵੀਰ ਜੀ ਹਜ਼ਾਰ ਛੱਡ ਦਾਂਗੇ।
ਭਾਜੀ
ਹਾਂਜੀ, ਜੇ ਕੋਈ ਜੋੜਾ ਇਕੱਠਾ ਕਰੂ ਲਊਗਾ ਨਾ ਆ ਵੀ ਮੱਝ ਨਾਲ ਵੀਰ ਜੀ, ਮਾਨਤਾਨ ਪੂਰਾ ਫੁੱਲ ਕਰਾਂਗੇ।
ਹਾਂਜੀ।
ਕੋਈ ਗੱਲ ਨਹੀਂ ਭਾਜੀ, ਪੰਤਾਲੀ ਦੀ ਦੇ ਦਾਂਗੇ, ਉਹ
ਜਿਹੜਾ ਜੋੜਾ ਲਊਗਾ ਉਹਦਾ ਮਾਨਤਾਨ ਵੀਰ ਜੀ ਫੁੱਲ ਕਰਾਂਗੇ।
ਪੰ ਅੱਛਾ, ਪੰਤਾਲੀ ਹਜ਼ਾਰ ਦੀ।
ਪੰਤਾਲੀ ਦੀ ਦੇ ਦਾਂਗੇ। ਉਹ ਵੀ ਭਾਜੀ ਛਿਆਲੀ ਸੰਤਾਲੀ ਹਜ਼ਾਰ ਦੀ ਮੈਂ ਉਤਰਾ ਹੀ ਆ, ਪੰਤਾਲੀ ਹਜ਼ਾਰ ਦੀ ਮੈਂ ਦੇ ਦਾਂਗੇ, ਤਸੱਲੀ ਕਰ ਲਏ ਆਪਣੀ ਆ ਗਏ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬੱਬੂ ਹੈ ਨਹੀਂ।
ਤੇ ਹੁਣ ਆ ਜਿਹੜੀ ਨੀਲੀ ਦੀ ਮੱਝ,
ਇਹ ਨੀਲੀ ਬਾਰੇ ਭਾਜੀ ਦੁੱਧ ਹੈਗਾ ਸੱਤ ਕਿਲੋ ਪੱਕਾ ਭਾਜੀ, ਸੱਤ ਕਿਲੋ, ਤੇ ਉਦਣ ਮਿਲਦੀ ਟੀਕੇ ਤੇ ਅੱਜ ਮਿਲਦੀ ਜੇ ਪਹਾੜੇ ਤੇ।
ਪੱਕਾ ਦੁੱਧ ਹੈਗਾ ਜੇ? ਅੱਛਾ,
ਕੋਈ ਚੋ ਕੇ ਲੈ ਜੇ ਆਪਣੇ ਘਰ ਦੋਵੇਂ ਟਾਈਮ, ਇੱਥੋਂ ਸਾਡੇ ਘਰੋਂ, ਸਾਡੇ ਕੋਲ ਚੋ ਕੇ ਕੋਈ ਡੰਗਰ ਵੀਡੀਓ ਕਾਲ ਤੇ ਚਵਾ, ਪਹਾੜੇ ਦੇ ਉੱਤੇ ਮਿਲਦੀ ਝੋਟੀ।
ਠੀਕ ਆ। ਤੋਰੋ ਫਿਰ ਇੱਕ।
ਤੇ ਭਾਜੀ ਇਹ ਨਾ ਆਪਾਂ ਚੈੱਕ ਵੀ ਕਰਾਈ ਜੀ ਝੋਟੀ, ਉਹਨਾਂ ਨੇ ਪੁੱਛਿਆ ਸੀ ਤੇ ਉਹ ਨਾ ਸ਼ੱਕ ਦੇ ਵਿੱਚ ਆਈ ਏ, ਤੇ ਸ਼ੱਕ ਦੇ ਵਿੱਚ ਮੰਨ ਲਓ ਡਾਕਟਰ ਦਾ ਵੀ ਅੱਜ ਤੋਂ ਪੰਦਰਾਂ ਦਿਨਾਂ ਨੂੰ ਚੈੱਕ ਕਰਾ ਲਿਓ, ਮਹੀਂ ਸੂਣ ਵਾਲੀ ਨਿਕਲੂਗੀ ਪੱਕੀ, ਪਰ ਆਪਾਂ ਖਾਲੀਆਂ 'ਚ ਦੇਣੀ।
ਅੱਛਾ ਅੱਛਾ ਅੱਛਾ, ਠੀਕ ਆ।
ਠੀਕ ਆ। ਹਾਂਜੀ,
ਤੋਰੋ। ਹਾਂ,
ਲਓ ਜੀ।
ਬਾਕੀ ਇਹ ਆ ਵੀ ਸੋਹਣੀ ਮੱਝ ਆ, ਨੀਲੀ ਦੀ ਆ, ਨਿਸ਼ਾਨੀਆਂ ਸਾਰੀਆਂ ਪੂਰੀਆਂ ਵਾ ਤੇ ਅੱਖਾਂ ਵੀ ਦੋਵੇਂ ਬਿੱਲੀਆਂ ਵਾ ਜਿਹੜੀਆਂ ਇਹਦੀਆਂ, ਤੇ ਕੱਦ ਕਾਠ 'ਚ ਵੀ ਉੱਚੀ ਆ, ਸਾਂਭੀ ਸੁੰਭੀ ਵੀ ਚੰਗੀ ਆ।
ਥਾਂ ਥੁਣ ਓਕੇ ਸਾਰੇ?
ਹਾਂਜੀ ਭਾਜੀ, ਓਕੇ।
ਤੇ
ਇਹਦਾ ਭਾਜੀ ਥੋੜਾ ਜਿਹਾ ਨਾ ਮਗਰਲੇ ਥਾਂ 'ਚ ਉੱਨੀ ਇੱਕੀ ਦਾ ਫਰਕ ਹੈਗਾ ਜੀ।
ਅੱਛਾ।
ਮੰਨ ਲਓ ਚਾਰ ਤੋਂ ਪੰਜ ਧਾਰਾਂ ਕੱਟ ਹੈਗੀਆਂ।
ਅੱਛਾ, ਬਹਿਣੀ ਵਾਲੇ ਪਾਸੇ।
ਬਹਿਣੀ ਵੱਲ ਦਾ ਪਾਸਾ ਇੱਧਰਲਾ ਬੰਨਾ। ਕਈ ਮੁੜ ਕੇ ਪਤਾ ਕੀ ਵੀਰ ਕਹਿਣਗੇ ਵੀ ਜਾਂ ਤਿੱਲੜ ਜਾਂ ਅੱਧਾ, ਇੱਥੇ ਮੇਰੀ ਮਹੀਂ ਚੋਲੇ ਕੋਈ ਲੀਟਰ ਦੇ ਨਾਲ ਚੌਂ ਪੰਜਾਂ ਧਾਰਾਂ ਦਾ ਫਰਕ ਪੈਂਦਾ ਹੈ।
ਠੀਕ ਹੈ। ਅੱਛਾ।
ਬਾਕੀ ਭਾਜੀ ਇੱਧਰਲੇ ਥਾਂ 'ਚ ਜ਼ਿਆਦਾ ਨੱਪ ਦੇ ਦਈਏ ਨਾ ਤੇ ਉੱਧਰਲਾ ਥਾਂ ਥੋੜਾ ਢਿੱਲਾ ਚੋ ਦਈਏ ਤੇ ਫਰਕ ਨਾ ਪਊਗਾ।
ਠੀਕ ਆ। ਹਾਂਜੀ। ਅੱਛਾ। ਅੱਛਾ।
ਇੱਥੇ ਮੇਰੇ ਲਾਗੇ ਕੋਈ ਬਹਿ ਜੇ, ਆਪਾਂ ਫਰਕ ਨਹੀਂ ਪੈਣ ਦਿੰਦੇ, ਪਰ ਦੱਸਿਆ ਜਿਹੜਾ ਨਾ ਚੰਗਾ ਹੁੰਦਾ। ਹਾਂ, ਰੱਬ ਖੁਸ਼ ਹੁੰਦਾ ਜੇ ਭਾਈ ਚੰਗੀਆਂ ਗੱਲਾਂ ਦੱਸੀਏ ਇਹਦੇ ਵਿੱਚ, ਹਨਾ।
ਤੇ ਮੁੱਲ ਇਹਦਾ ਫਿਰ? ਠੀਕ ਆ।
ਹਾਂਜੀ, ਮੁੱਲ ਭਾਜੀ ਇਹਨਾਂ ਦਾ ਸੇਮ ਹੀ ਆ, ਭਾਵੇਂ ਕਰਨ ਨੂੰ ਪੰਜਾਹ ਕਰੀ ਜਾਓ ਇਹਦਾ ਵੀ, ਪੰਤਾਲੀ ਪੰਤਾਲੀ ਹਜ਼ਾਰ ਦੀ ਜਿਹੜੀ ਮਰਜ਼ੀ ਕੋਈ ਮੰਗ ਲੇ।
ਅੱਛਾ। ਅੱਛਾ। ਠੀਕ ਹੈ ਜੀ।
ਹਾਂਜੀ, ਪੰਤਾਲੀ ਪੰਤਾਲੀ ਹਜ਼ਾਰ ਦੀ ਦੇਣੀ ਆ।
ਚਲੋ ਠੀਕ ਆ।
ਹਾਂਜੀ,
ਤੇ ਜਿਹੜੀ ਹੁਣ ਇੱਕ ਆ ਗਾਂ ਜੀ, ਇਹ ਕਿੰਨਾ ਖੜਦੀ ਟਾਈਮ?
ਇਹ ਭਾਜੀ ਪੰਜ ਛੇ ਤੇ ਖੜਦੀ ਹੈ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਪੰਦਰਾਂ ਕਿਲੋ ਇਹਨੂੰ ਵੀ ਆਂਦਾ ਵੈੜ ਨੂੰ, ਥਣ ਭਾਂਡੇ ਵਾਲੀ ਆ।
ਅੱਛਾ। ਠੀਕ ਹੈ।
ਹਾਂਜੀ, ਇੱਧਰ ਲਿਆਓ ਮਾੜਾ ਜਿਹਾ ਕੈਮਰਾ।
ਅੱਛਾ, ਇਸ ਤਰ੍ਹਾਂ ਹੀ ਭਾਵੇਂ ਪਾਸ ਕਰ ਲਓ।
ਮੈਂ ਨਾ ਭਾਜੀ ਮਈਆਂ ਵਰਗੀ ਗਾਂ ਆ ਤੇ
ਇਸ ਤਰ੍ਹਾਂ ਭਾਵੇਂ ਵੀਰ ਜੀ ਇੱਕ ਜਣਾ ਉਧਰੋਂ ਬਹਿ ਜਾਏ, ਇੱਕ ਜਣਾ ਉਧਰੋਂ, ਕੋਈ ਗੱਲ ਹੀ ਨਹੀਂ। ਆਹ ਵੇਖੋ, ਆਹ ਵੇਖੋ, ਲਓ ਜੀ, ਆਹ ਵੇਖੋ।
ਇੱਧਰ ਦੇਖੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਸ ਭਾਜੀ ਐ ਓਕੇ।
ਠੀਕ ਹੈ। ਤੋਰੋ ਫਿਰ ਇੱਕ ਵਾਰੀ ਨਾ। ਇਹ ਗੱਭਣ ਆ, ਜੇ ਸੂਈ ਨਹੀਂ ਆ।
ਗੱਭਣ ਹੈ ਭਾਜੀ ਇਹ, ਠੰਡੀ ਧੀਰੀ ਬੜੀ ਆ। ਅਜੇ ਤਾਂ ਬਾਨੀ ਭਾਜੀ ਬੈਠ।
ਠੀਕ ਜੇ।
ਥਣ ਵੇਖੋ ਮਈਆਂ ਵਰਗਾ ਲੱਗਾ ਆਹ ਭਾਲ ਜਾ ਥੋੜੀ ਜੀ।
ਤੇ ਆ ਭਲ ਪਈ ਜੇ ਵੀਰ ਜੀ? ਠੀਕ ਜੀ।
ਹਾਂ ਓਕੇ, ਤੁਹਾਡੇ ਸਾਹਮਣੇ ਧਾਰਾਂ ਮਰਾਤੀਆਂ ਆਪਾਂ।
ਉਹ ਬਹਿਣ ਬੂਣ ਕਰਕੇ ਵੀਰ ਜੀ ਹੋ ਜਾਣਾ ਨੇ, ਜਦੋਂ ਇੱਕ ਪਾਸੇ ਬੈਠੀ ਰਹਿੰਦੀ।
ਹੋ ਜਾਂਦਾ ਭਾਜੀ ਵਾਧਾ ਘਾਟਾ, ਗੱਭਣ ਡੰਗਰਿਆ, ਕਦੇ ਉਧਰ ਹੋ ਜਾਂਦੀ, ਕਦੇ ਉਧਰ ਹੋ ਜਾਂਦੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਮੇਰਾ ਦਾ ਵੀ ਭਾਵੇਂ ਕਰਾਉਣ ਨੂੰ ਭਾਵੇਂ ਚਾਲੀ ਪੰਤਾਲੀ ਕਰਾ ਲਓ,
ਅੱਛਾ।
ਇਹ ਪੈਂਤੀ ਹਜ਼ਾਰ ਦੀ ਬੈਠ ਦੇਣੀ, ਪੈਂਤੀ ਹਜ਼ਾਰ ਦੀ ਭਾਜੀ ਦੇਣੀ ਹੈ।
ਪੈਂਤੀ ਹਜ਼ਾਰ ਦੀ। ਕਰਨੀ ਵਿੱਕੀ ਭਾਜੀ ਕੁਛ ਛੋਟ ਚ?
ਛੋੜ
ਹਜ਼ਾਰ ਰੁਪਈਆ ਵੀਰ ਜੀ ਛੋਟ ਕਰ ਦੇ।
ਅੱਛਾ, ਚੌਂਤੀ ਹਜ਼ਾਰ ਦੀ।
ਭਾਜੀ ਹੁਣ ਛੋੜ ਛੱਪੇ ਵਾਲਾ ਹੀ ਕੰਮ ਆ, ਛੋੜ ਛੱਪੇ ਵਾਲਾ ਹੀ ਕੰਮ।
ਹਾਂਜੀ ਵੀਰ ਜੀ, ਬਿਲਕੁਲ ਜਾਇਜ਼ ਮੁੱਲ ਪਾਇਆ ਵੀਰ ਜੀ ਹੁਣ ਤੇ। ਹਾਂਜੀ
ਠੀਕ ਹੈ ਜੀ।
ਠੀਕ ਹੈ, ਆਹ ਪੰਦਰਾਂ ਹਜ਼ਾਰ ਦੀ ਬੈਠ ਦੇਣੀ।
ਠੀਕ ਹੈ।
ਹਾਂਜੀ, ਬਸ ਭਾਜੀ
ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ।
ਬਾਕੀ ਵੀਰ ਜੀ ਕੋਈ ਵੀ ਫੋਨ ਕਰੇ ਡੰਗਰ ਕਿਸੇ ਦਾ, ਅੱਜ ਮਾਂ ਤਾਣ ਵੀਰ ਜੀ ਪੂਰੇ ਕਰਨੇ ਆਪਾਂ।
ਤਸੱਲੀ ਕਰੇ ਭਾਜੀ।
ਅੱਛਾ।
ਹਾਂਜੀ ਹਾਂਜੀ, ਨਵੇਂ ਪੁਰਾਣੇ ਵੀਰ ਜੀ
ਠੀਕ ਹੈ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਭਾਜੀ ਮਾਨ ਤਾਂ ਥੋੜੇ ਬਹੁਤੇ ਹੋਣੇ ਆ, ਇਹ ਆਖੀ ਜਾਂਦਾ ਨਾ ਮਾਨ ਤਾਂ ਥੋੜੇ ਬਹੁਤੇ
ਕਰਦੇ ਨੇ ਡੰਗਰ ਅੱਜ ਫੇਰ ਆਪਾਂ। ਨਹੀਂ ਨਹੀਂ, ਕੋਈ ਨਹੀਂ,
ਅੱਛਾ।
ਹੋਣੇ, ਕਿਉਂਕਿ ਭਾਵੇਂ ਫੰਡਰਾਂ ਦੇ ਭਾਅ ਮਈਆਂ
ਕਰਾਂਗੇ ਵੀਰ ਜੀ। ਹਾਂਜੀ
ਠੀਕ ਹੈ।
ਤੇ ਗਾਵਾਂ ਕੀ ਆ, ਵੱਛੀਆਂ ਦੇ ਭਾਅ ਗਾਵਾਂ।
ਹਾਂਜੀ।
ਚਲੋ ਆਪਣੀ ਸਮਝਣਾ ਕੋਈ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੇ ਜੀ।
ਹਾਂ ਹਾਂਜੀ।